ਸੁਨਹੁ ਅਰਦਾਸਿ, ਦੀਨਾ ਨਾਥ ਸੁਨਹੁ ਅਰਦਾਸਿ। ਦੀਨਾ ਨਾਥ ਸੁਨਹੁ ਅਰਦਾਸਿ, ਦੀਨਾ ਨਾਥ ਸੁਨਹੁ ਅਰਦਾਸਿ। ਕਰਿ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ, ਕਰਿ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ, ਦੀਨਾ ਨਾਥ ਸੁਨਹੁ ਅਰਦਾਸਿ, ਦੀਨਾ ਨਾਥ ਸੁਨਹੁ ਅਰਦਾਸਿ। ਅੱਜ ਸਾਧ ਸੰਗਤ, ਜਿੱਥੇ ਮਾਘੀ ਹੈ, ਮਾਘ ਦਾ ਮਹੀਨਾ ਚੜ੍ਹਿਆ, ਉੱਥੇ ਅੱਜ ਮੁਕਤਸਰ ਦਾ 40 ਮੁਕਤਿਆਂ ਦੀ ਸ਼ਹੀਦੀ, ਉਹ ਦਿਨ ਵੀ ਹੈ, ਜਿੱਥੇ ਮੇਰੇ ਸੱਚੇ ਪਾਤਸ਼ਾਹ ਜੀ ਨੇ ਕਲਗੀਧਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਿਸ ਜਗ੍ਹਾ ਤੇ ਖਲੋ ਕੇ ਸਤਿਗੁਰੂ ਤੀਰ ਚਲਾਉਂਦੇ ਸਨ, ਇੱਕ ਇੱਕ ਤੀਰ ਜਿਹੜਾ ਸੀ ਨਾ, ਉਹ ਕਈਆਂ ਦੀ ਛਾਤੀ ਵਿੰਨ੍ਹਦਾ ਸੀ। ਐਸੇ ਤੀਰ ਹੁੰਦੇ ਸਨ ਮੇਰੇ ਸਾਹਿਬ ਦੇ। ਉੱਥੇ ਗਿਆਨੀ ਗਿਆਨ ਸਿੰਘ ਅਲਮਸਤੀ ਲਿਖਦੇ ਨੇ ਕਿ ਸਤਿਗੁਰਾਂ ਦੀ ਤੀਰਾਂ ਦੀ ਬੁਛਾਰ ਕਿੱਦਾਂ ਹੁੰਦੀ ਸੀ। ਛਨਨਨ ਛਨਨਨ ਛਟਤ ਤੀਰ ਕਲਗੀਧਰ। ਇੱਕ ਤੀਰ ਚੱਲਦਾ ਸੀ, ਮਾਨੋ ਪਤਾ ਨਹੀਂ ਕਿਤਨੇ ਤੀਰ ਨਿਕਲ ਗਏ ਤੇ ਕਿਤਨਿਆਂ ਦੀਆਂ ਛਾਤੀਆਂ ਵਿੰਨ੍ਹ ਗਈਆਂ। ਕਮਾਲ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ। ਸਤਿਗੁਰੂ ਜਦੋਂ ਉਤਰ ਕੇ ਥੱਲੇ ਆਏ ਨਾ, ਤੇ ਸਿੰਘਾਂ ਨੂੰ ਵੇਖਿਆ ਸ਼ਹੀਦ ਹੋਇਆਂ ਨੂੰ, ਕੋਈ ਕਿਵੇਂ ਪਿਆ ਹੈ, ਕੋਈ ਕਿਵੇਂ ਪਿਆ ਹੈ, ਕੋਈ ਖੂਨ ਚ ਲੱਥਪੱਥ ਹੈ।
ਤੇ ਸਤਿਗੁਰੂ ਵੇਖੋ, ਉਹਨਾਂ ਵੱਲ ਵਹਿੰਦੇ ਨੇ ਤੇ ਬਖਸ਼ਿਸ਼ਾਂ ਵੀ ਕਰਦੇ ਨੇ। ਇਹ ਮੇਰਾ 1000 ਹੀ ਹੈ, ਇਹ ਮੇਰਾ 2000 ਹੀ ਹੈ, ਇਹ ਮੇਰਾ 5000 ਹੀ ਹੈ। ਬਖਸ਼ਿਸ਼ਾਂ ਕਰਦੇ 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 ਤੇ ਹੁਣ ਇੱਕ ਸਿੱਖ ਰਹਿ ਗਿਆ ਜਿਹੜਾ ਤਰਲੇ ਪਿਆ ਕੱਢਦਾ, ਮੇਰੇ ਕਲਗੀਆਂ ਵਾਲਿਆ, ਕਰ ਕਿਰਪਾ ਮੇਰੇ ਤੇ, ਮੇਰੀ ਅਰਦਾਸ ਸੁਣ ਲੈ। ਆਓ ਖਾਂ ਕਰੀਏ ਸਾਰੇ ਅਰਦਾਸ, ਪਤਾ ਨਹੀਂ ਸਤਿਗੁਰੂ ਸਾਡੀ ਅਰਦਾਸ ਵੀ ਸੁਣ ਲਵੇ। ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ। ਸਾਰੇ ਜਪੋ। ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ। ਕਰਿ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ,
ਕਰਿ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ।
ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ
ਸੁਨੋ ਅਰਦਾਸ।
ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ। ਨਿਕਸਰੇ ਪੰਖੀ ਸਿਮਰ ਹਰਿ ਪਾਂਖ, ਮਿਲ ਸਾਧੂ ਸਰਣ ਗਹੋ ਪੂਰਨ ਰਾਮ ਰਤਨ ਹੀਅਰੈ ਸੰਗਰਾਹ। ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ। ਸਾਰੇ ਅਰਦਾਸ ਕਰੋ। ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ, ਸੁਨੋ ਅਰਦਾਸ।
ਅਰਦਾਸ, ਸੁਨੋ ਅਰਦਾਸ।
ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਭਰਮ ਕੀ ਕੂਈ ਤ੍ਰਿਸ਼ਨਾ ਰਸ ਪੰਕਜ ਅਤਿ ਤੀਖਣ ਮੋਹ ਕੀ ਫਾਸ। ਕਾਟਨਹਾਰ ਜਗਤ ਗੁਰ ਗੋਬਿੰਦ ਚਰਨ ਕਮਲ ਤਾ ਕੈ ਕਰੋ ਨਿਵਾਸ। ਚਰਨ ਕਮਲ ਤਾ ਕੈ ਕਰੋ ਨਿਵਾਸ। ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ। ਕਰੋ ਕਿਰਪਾ।
ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ।
ਕਰ ਕੈ ਲੇਉ ਨਾਨਕ ਕੇ ਸੁਆਮੀ, ਕਰ ਕੈ ਲੇਉ ਨਾਨਕ ਕੇ ਸੁਆਮੀ। ਜੀਉ ਪਿੰਡ ਸਭ ਤੁਮਰੀ ਰਾਸ, ਜੀਉ ਪਿੰਡ ਸਭ ਤੁਮਰੀ ਰਾਸ। ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ। ਇਹ ਅਰਦਾਸ ਕੌਣ ਕਰ ਰਿਹਾ ਹੈ? ਜਥੇਦਾਰ ਭਾਈ ਮਹਾਂ ਸਿੰਘ। ਅਨੰਦਪੁਰ ਕਿਲ੍ਹਾ ਛੱਡਣ ਵਾਲੇ ਗੁਰਸਿੱਖ। ਇਤਿਹਾਸ ਲਿਖਦਾ ਹੈ, ਇਹ ਕਹਿ ਕੇ ਵੀ ਆਏ ਸਨ ਸਤਿਗੁਰਾਂ ਨੂੰ, ਅੱਜ ਤੋਂ ਤੁਸੀਂ ਸਾਡੇ ਗੁਰੂ ਨਹੀਂ ਤੇ ਅਸੀਂ ਤੁਹਾਡੇ ਸਿੱਖ ਨਹੀਂ। ਉਹ ਵੀ ਆਪਣੇ ਸਤਿਗੁਰੂ ਨੂੰ, ਕਲਗੀਆਂ ਵਾਲੇ ਨੂੰ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ। ਗੱਲ ਇਹ ਵੀ ਡੋਲ ਤੇ ਕੋਈ ਵੀ ਸਕਦਾ। ਅਡੋਲਤਾ ਵਿੱਚ ਰਹਿਣਾ ਵੀ ਕੋਈ ਕੋਈ ਹੁੰਦਾ।
ਤੇ ਸਤਿਗੁਰੂ ਨੇ ਤੇ ਫੈਸਲਾ ਕੀਤਾ, ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨਾ ਕਬਹੁ ਡੋਲੇ। ਉਸ ਵਕਤ ਇਹ ਕਹਿ ਲਓ ਕਿ ਕੋਈ ਸਿਚੁਏਸ਼ਨ ਹੀ ਤਾਂ ਨਹੀਂ ਸੀ, ਜਲ ਪਾਣੀ ਨਹੀਂ ਸੀ, ਲੰਗਰ ਪਾਣੀ ਨਹੀਂ ਸੀ। ਗੁਰੂ ਨੂੰ ਜਵਾਬ ਦੇ ਕੇ ਆ ਗਏ ਸੀ। ਜਦੋਂ ਆਪਣੇ ਆਪਣੇ ਘਰ ਪਹੁੰਚੇ ਤੇ ਫਿਰ ਉਹ ਤਾਨੇ ਮਿਹਣੇ ਸੁਣਨੇ ਪਏ ਉਹਨਾਂ ਨੂੰ। ਕਹਿੰਦੇ ਨੇ, ਗੁਰੂ ਨੂੰ ਛੱਡ ਕੇ ਆ ਗਏ, ਕਲਗੀ ਵਾਲੇ ਨੂੰ ਛੱਡ ਕੇ ਆ ਗਏ। ਜਿਸ ਗੁਰੂ ਨੇ ਏਡੀਆਂ ਮਿਹਰਾਂ ਕੀਤੀਆਂ ਤੁਹਾਡੇ ਤੇ, ਆਪਣੇ ਨਾਲ ਬਿਠਾਇਆ, ਆਪਣੇ ਨਾਲ ਖਵਾਇਆ, ਆਪਣੇ ਨਾਲ ਤੋਰਿਆ, ਆਪਣੀ ਬਖਸ਼ਿਸ਼ ਭਰੀਆਂ ਨਜ਼ਰਾਂ ਦੇ ਨਾਲ ਤੁਹਾਨੂੰ ਦੇਖਦੇ ਰਹੇ, ਇਹ ਮੇਰੇ ਸਿੱਖ ਨੇ, ਤੁਸੀਂ ਛੱਡ ਕੇ ਆ ਗਏ। ਹੁਣ ਹੌਲੀ ਹੌਲੀ ਜਦੋਂ ਪਰਿਵਾਰ ਵਾਲਿਆਂ ਨੇ ਦਿੱਤੇ ਨਾ ਮਿਹਣੇ, ਇੱਥੋਂ ਤੱਕ ਵੀ ਆਖਿਆ ਉਹਨਾਂ ਦੀਆਂ ਪਤਨੀਆਂ ਨੇ, ਆਖਣ ਲੱਗੇ, ਚੂੜੀਆਂ ਤੁਸੀਂ ਪਾ ਲਓ ਤੇ ਸ਼ਸਤਰ ਸਾਨੂੰ ਫੜਾ ਦਿਓ, ਅਸੀਂ ਹੁਣ ਜਾਂਦੇ ਹਾਂ ਕਲਗੀ ਵਾਲੇ ਦਾ ਸਾਥ ਦੇਣ ਲਈ। ਇੱਕ ਵਾਰੀ ਸਾਰੇ ਪਿਆਰ ਨਾਲ ਆਖੋ, ਸਤਨਾਮ
ਸ੍ਰੀ ਵਾਹਿਗੁਰੂ।
ਬਸ ਫਿਰ ਉੱਥੋਂ ਇੱਕ ਚੋਟ ਲੱਗੀ, ਸਰੀਰ ਕੰਬਿਆ ਵੀ ਅਸੀਂ ਕੀ ਕਰ ਬੈਠੇ। ਜੰਗ ਚੱਲ ਰਿਹਾ ਸੀ, ਬਸ ਸ਼ਾਮਲ ਹੋ ਗਏ ਫਿਰ ਆ ਕੇ ਸਾਰੇ। ਇੱਕ ਇੱਕ ਕਰਕੇ 40 ਮੁਕਤੇ, ਹੋਰ ਵੀ ਬੜੇ ਸ਼ਹੀਦ ਸਨ, ਸ਼ਹੀਦੀਆਂ ਪਾ ਗਏ। ਤੇ ਸਤਿਗੁਰੂ ਹੁਣ ਉੱਥੋਂ ਉਤਰ ਕੇ ਥੱਲੇ ਤੇ ਹੁਣ ਇੱਕ ਇੱਕ ਨੂੰ ਵੇਖੀ ਜਾਂਦੇ ਨੇ ਤੇ ਬਖਸ਼ਿਸ਼ਾਂ ਕਰੀ ਜਾਂਦੇ ਨੇ। ਗੱਲ ਤੇ ਇਹ ਬਖਸ਼ਿਸ਼ ਸੀ, ਭਾਵੇਂ ਉਹਨਾਂ ਨੂੰ ਗਿਲਾ ਸੀ, ਸ਼ਿਕਵਾ ਸੀ ਗੁਰੂ ਕੋਲੋਂ, ਪਰ ਗੁਰੂ ਨੂੰ ਨਹੀਂ ਸੀ ਨਾ। ਇਹ ਵੀ ਸੋਚਿਆ ਕਦੀ ਅਸੀਂ, ਕਦੀ ਗੁਰੂ ਨੂੰ ਵੀ ਗਿਲਾ ਹੋ ਸਕਦਾ?
ਗੁਰੂ ਸਾਡੇ ਨਾਲ ਕਦੀ ਗਿਲਾ ਕਰ ਸਕਦਾ ਹੈ? ਉਹ ਅਸੀਂ ਕਰਦੇ ਹਾਂ, ਸ਼ਿਕਵਾ ਅਸੀਂ ਕਰਦੇ ਹਾਂ, ਸ਼ਿਕਾਇਤ ਅਸੀਂ ਕਰਦੇ ਹਾਂ। ਗੁਰੂ ਨੂੰ ਅਸੀਂ ਕਹਿੰਦੇ ਹਾਂ, ਉਹਨੂੰ ਦੇ ਦਿੱਤਾ ਈ, ਮੈਂ ਰਹਿ ਗਿਆ। ਉਹਦੀਆਂ ਝੋਲੀਆਂ ਭਰ ਦਿੱਤੀਆਂ ਨੇ, ਮੇਰੀ ਭਰਦਾ ਨਹੀਂ ਪਿਆ। ਤੇ ਸਤਿਗੁਰੂ ਕਹਿੰਦੇ, ਬੰਦਿਆ, ਜੇ ਬੰਦਾ ਬਣ ਕੇ ਤੂੰ ਗੁਰੂ ਨਾਨਕ ਦੇ ਘਰ ਆ ਜਾਵੇਂ, ਗਲ ਵਿੱਚ ਪੱਲਾ ਪਾ ਕੇ ਆਖੇਂ, ਮੇਰੇ ਸੱਚੇ ਪਾਤਸ਼ਾਹ, ਮੈਂ ਭੁੱਲ ਗਿਆ, ਤੇਰੇ ਦਰ ਤੇ ਆ ਗਿਆ ਤੇ ਮੈਨੂੰ ਹੁਣ ਤੂੰ ਆਪਣੇ ਗਲ ਦੇ ਨਾਲ ਲਾ ਲੈ। ਬੋਲੋ ਸ੍ਰੀ। ਅੱਜ ਇਹੀ ਹਾਲ ਭਾਈ ਮਹਾਂ ਸਿੰਘ ਦਾ। ਇੱਕ ਪਰਚਾ ਲਿਖ ਕੇ ਦੇ ਆਏ ਸਨ, ਜਿਹਨੂੰ ਕਹਿੰਦੇ ਨੇ ਬੇਦਾਵਾ। ਉਹ ਨਾਲ ਲਈ ਫਿਰਦਾ ਸੀ ਤੇ ਹੁਣ ਅਰਦਾਸ ਵੀ ਕਰਦਾ ਪਿਆ, ਖੂਨ ਦੇ ਨਾਲ ਲੱਥ ਪੱਥ ਹੋਇਆ ਪਿਆ, ਸਰੀਰ ਛਲਨੀ ਹੋ ਚੁੱਕਾ ਹੈ, ਜ਼ਖਮ ਇੰਨੇ ਨੇ। ਮੇਰੇ ਕਲਗੀਆਂ ਵਾਲੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਰਹਿਮਤਾਂ ਦੇ ਸਾਗਰ, ਕਾਦਰੇ ਹਰ ਕਾਰ, ਗੁਰੂ ਗੋਬਿੰਦ ਸਿੰਘ ਬੇਕਸਾਰਾਂ ਯਾਰ, ਗੁਰੂ ਗੋਬਿੰਦ ਸਿੰਘ। ਸਤਿਗੁਰੂ ਮਹਾਂ ਸਿੰਘ ਦੇ ਕੋਲ ਪਹੁੰਚ ਜਾਂਦੇ ਨੇ। ਗੋਡਿਆਂ ਦੇ ਭਾਰ ਵੀਰ ਆਸਣ ਕਰਕੇ ਬਹਿੰਦੇ ਨੇ ਤੇ ਭਾਈ ਮਹਾਂ ਸਿੰਘ ਦਾ ਦੋਨੋਂ ਹੱਥਾਂ ਨਾਲ ਉਹਦਾ ਸਿਰ ਚੁੱਕ ਕੇ ਤੇ ਆਪਣੀ ਗੋਦੀ ਵਿੱਚ ਰੱਖਦੇ ਨੇ। ਹੁਣ ਉਹਨੂੰ ਮਹਿਸੂਸ ਹੁੰਦਾ ਹੈ ਵੀ ਕਿਸੇ ਨੇ ਹੱਥ ਲਾਇਆ ਹੈ, ਕਿਸੇ ਨੇ ਛੋਹਿਆ ਹੈ। ਤੇ ਅੰਦਰ ਤੇ ਅਰਦਾਸ ਬੇਨਤੀਆਂ ਚੱਲਣ ਡਈਆਂ ਸਨ। ਹੁਣ ਮਨ ਵਿੱਚ ਆ ਗਿਆ, ਇਹ ਮੇਰਾ ਸਾਹਿਬ ਹੀ ਹੋ ਸਕਦਾ ਹੈ। ਬੋਲੋ ਸ੍ਰੀ, ਹੋਰ ਕੋਈ ਨਹੀਂ ਹੋ ਸਕਦਾ। ਏਡੀ ਔਖੀ ਘੜੀ ਵੇਲੇ ਜੇ ਗੁਰੂ ਤੁਹਾਡੇ ਕੋਲ ਆ ਜਾਵੇ, ਜੇ ਇੱਥੇ ਇੰਨੇ ਔਖੇ ਸਮੇਂ ਵੇਲੇ, ਔਖੀ ਘੜੀ ਵੇਲੇ, ਔਖੀ ਕਠਿਨਾਈ ਵੇਲੇ ਗੁਰੂ ਤੁਹਾਡੇ ਕੋਲ ਹੋਵੇ, ਫਿਰ ਕੀ ਹੋਵੇਗਾ?
ਕਰਿ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ ਦੀਨਾ ਨਾਥ ਸੁਨਹੁ ਅਰਦਾਸਿ। ਬਿਰਥੀ ਕਦੇ ਨਾ ਹੋਵਈ ਜਨ। ਜਦੋਂ ਬੇਦਾਵਾ ਦਿੱਤਾ ਸੀ, ਉਦੋਂ ਜਨ ਨਹੀਂ ਸਨ। ਬਸ ਇਹਦੇ ਵਿੱਚ ਇੱਕੋ ਹੀ ਇੱਕ ਭੇਦ ਹੈ, ਜਦ ਤੱਕ ਜਨ ਨਹੀਂ ਬਣਦੇ, ਤਦ ਤੱਕ ਅਰਦਾਸ ਨਹੀਂ ਸੁਣਦਾ। ਉਦੋਂ ਜਨ ਨਹੀਂ ਸਨ, ਭਾਵ ਨਿਮਰਤਾ ਮੁੱਕ ਗਈ ਸੀ, ਪਿਆਰ ਮੁੱਕ ਗਿਆ ਸੀ। ਉਸ ਵਕਤ ਕੁਝ ਉੱਚੀ ਹਵਾ 'ਚ ਸਨ ਵੀ ਨਹੀਂ, ਹੁਣ ਜਾਣਾ ਹੈ। ਐਡੀਆਂ ਮੁਸੀਬਤਾਂ ਕੌਣ ਝੱਲੇਗਾ, ਐਡੀਆਂ ਕਠਿਨਾਈਆਂ ਕੌਣ ਝੱਲੇਗਾ? ਸਾਡੇ ਪਰਿਵਾਰ ਨੇ, ਬੱਚੇ ਨੇ, ਉਹ ਕਿੱਥੇ ਜਾਣਗੇ? ਫਿਰ ਉਹਨਾਂ ਹੀ ਪਰਿਵਾਰ ਵਾਲਿਆਂ ਨੇ ਆਖਿਆ, "ਆਹ ਲਓ, ਪਾਓ ਚੂੜੀਆਂ ਤੇ ਸ਼ਸਤਰ ਸਾਨੂੰ ਦਿਓ, ਅਸੀਂ ਜਾ ਕੇ ਲੜਦੇ ਹਾਂ।" ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ, ਕਲਗੀ ਪਾਤਸ਼ਾਹ ਦੇ ਨਾਲ ਹੋ ਕੇ ਉਹਨਾਂ ਦਾ ਸਾਥ ਹੁਣ ਅਸੀਂ ਦਿੰਦੇ ਹਾਂ। ਬਸ ਉਹੀ ਚੋਟ ਫਿਰ ਕੰਮ ਲਿਆਈ। ਅਵਸਥਾ ਥੱਲੇ ਆ ਗਏ, ਜਨ ਬਣ ਗਏ, ਸੇਵਕ ਬਣ ਗਏ। ਤੇ ਜਦੋਂ ਬੰਦਾ ਸੇਵਕ ਬਣ ਜਾਂਦਾ ਹੈ ਤੇ ਪਤਾ ਜੇ ਕੀ ਹੁੰਦਾ ਫਿਰ? ਨਿਮਾਣਿਆਂ ਤੂੰ ਮਾਣ, ਨਿਮਾਣਿਆਂ ਤੂੰ ਮਾਣ, ਨਿਤਾਣਿਆਂ ਤੂੰ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰਾ। ਫਿਰ ਇਹ ਅਵਸਥਾ ਆ ਜਾਂਦੀ ਹੈ ਹੁਣ। ਇਹ ਤੇ ਮੇਰਾ ਗੁਰੂ ਹੀ ਹੋ ਸਕਦਾ ਹੈ, ਕਲਗੀਆਂ ਵਾਲਾ ਪਾਤਸ਼ਾਹ ਹੀ ਹੋ ਸਕਦਾ ਹੈ। ਹੁਣ ਸਤਿਗੁਰ ਨੇ ਆਵਾਜ਼ ਮਾਰੀ, ਮਾਨ ਸਿੰਘ ਜੀ, ਅੱਖਾਂ ਤੇ ਖੋਲ੍ਹ। ਖੂਨ ਦੇ ਨਾਲ ਲਿਬੜੀਆਂ ਹੋਈਆਂ, ਸਾਰਾ ਸਰੀਰ ਖੂਨ ਦੇ ਨਾਲ ਲੱਥ ਪੱਥ ਹੋਇਆ ਹੋਇਆ। ਹੌਲੀ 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 ਅੱਖਾਂ ਖੋਲ੍ਹਦਾ ਹੈ। ਦਰਸ਼ਨ ਦੇਖਤ ਹੀ ਸੁਧ ਕੀ ਨਾ ਸੁਧ ਰਹੀ।
ਅੰਦਰੋਂ ਤੇ ਹਿਰਦਾ ਤੇ ਕਹਿ ਰਿਹਾ ਸੀ, ਮੇਰਾ ਕਲਗੀਆਂ ਵਾਲਾ ਹੀ ਹੈ। ਹੁਣ ਗੁਰੂ ਦੀ ਬਖਸ਼ਿਸ਼, ਜੋ ਉਹ ਚਾਹੁੰਦਾ ਸੀ, ਜਿਹੜੀ ਅਰਦਾਸ ਸੀ, ਜੋ ਕਰ ਰਿਹਾ ਸੀ ਕਿ ਸੱਚੇ ਪਾਤਸ਼ਾਹ, ਹੁਣ ਮੇਰੀਆਂ ਭੁੱਲਾਂ ਬਖਸ਼ ਲੈ, ਮੈਨੂੰ ਗਲ ਨਾਲ ਲਾ ਲੈ। ਗੁਰੂ ਸਾਹਿਬ ਨੇ ਆਪ ਹੀ ਉਹਦੇ ਕਮਰ ਕੱਸੇ ਚੋਂ ਉਹ ਕਾਗਜ਼ ਦਾ ਟੁਕੜਾ ਕੱਢਿਆ ਤੇ ਆਖਦੇ ਨੇ, ਮੇਰੇ ਪਾਤਸ਼ਾਹ, ਜਾ ਭਾਈ ਮਹਾਂ ਸਿੰਘ, ਜਾ, ਤੇਰੀਆਂ ਝੋਲੀਆਂ ਬਖਸ਼ਾਂ ਪਾਈਆਂ, ਆ ਬੇਦਾਵਾ ਪਾੜ ਛੱਡਿਆ ਈ। ਬੋਲੋ ਸ੍ਰੀ। ਬੰਧਨ ਕਾਟ ਕਰੇ ਮਨ ਨਿਰਮਲ। ਬੰਧਨ ਕੱਟੇ ਗਏ, ਮੁਕਤੀ ਪ੍ਰਾਪਤ ਹੋ ਗਈ। ਸੱਚਖੰਡ ਦਾ ਦਰਵਾਜ਼ਾ ਬੰਦ ਸੀ, ਹੁਣ ਖੁੱਲ੍ਹ ਗਿਆ ਤੇ ਮਹਾਂ ਸਿੰਘ ਜਾ ਰਿਹਾ ਹੈ। ਬੋਲੋ ਸ੍ਰੀ। ਆਓ ਖਾਂ ਕਰੀਏ ਅਰਦਾਸ ਸਾਰੇ। ਹੇ ਸੱਚੇ ਪਾਤਸ਼ਾਹ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਕਿਰਪਾ ਕਰੋ, ਭੁੱਲਿਆਂ ਨੂੰ ਰਾਹ ਪਾਓ, ਬਖਸ਼ ਲਓ, ਭੁੱਲਾਂ ਸਾਡੀਆਂ ਬਖਸ਼ ਲਓ। ਪ੍ਰਭ ਜੀਓ ਖਸਮਾਂ ਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਸੁਨੋ ਬੇਨੰਤੀ ਠਾਕੁਰ ਮੇਰੇ, ਜੀਅ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਆਪਣੇ ਕੀ ਕਰਨ ਕਰਾਵਨ ਹਾਰੇ। ਪ੍ਰਭ ਜੀਓ ਖਸਮਾਂ ਨਾ ਕਰ ਪਿਆਰੇ। ਆਖੋ ਸਾਰੇ, ਬੁਰੇ ਭਲੇ ਹਮ ਥਾਰੇ। ਸੁਣੀ ਪੁਕਾਰ ਸਮਰੱਥ ਸੁਆਮੀ, ਬੰਧਨ ਕਾਟ ਸਵਾਰੇ। ਪੈਰ ਸਿਰ ਪਾਉ ਸੇਵਕ ਜਨ ਮੇਲੇ, ਨਾਨਕ ਪ੍ਰਗਟ ਪਹਾਰੇ। ਇੱਕ ਵਾਰੀ ਸਾਰੇ ਅਰਦਾਸ ਕਰੋ। ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ, ਦੀਨਾ ਨਾਥ ਸੁਨੋ ਅਰਦਾਸ। ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ, ਕਰ ਕਿਰਪਾ
ਗੋਬਿੰਦ ਪ੍ਰਭ ਪ੍ਰੀਤਮ।
ਦੀਨਾ ਨਾਥ ਸੁਨਹੁ ਅਰਦਾਸਿ। ਹਾਂ, ਦੀਨਾ ਨਾਥ ਸੁਨਹੁ ਅਰਦਾਸਿ। ਦੀਨਾ ਨਾਥ ਸੁਨਹੁ ਅਰਦਾਸਿ। ਦੀਨਾ ਨਾਥ ਸੁਨਹੁ ਅਰਦਾਸਿ। ਸੁਨਹੁ ਅਰਦਾਸਿ। ਸੁਨਹੁ ਅਰਦਾਸਿ। ਅਰਦਾਸ ਸੁਨਹੁ ਅਰਦਾਸ। ਟੂਟੀ ਗਾਂਢਨਹਾਰ ਗੋਪਾਲ, ਟੁੱਟੀ ਗੰਢ ਲਈਂ। ਜੇ ਅਰਦਾਸ ਕਰਾਂਗੇ, ਜਨ ਬਣ ਕੇ, ਸੇਵਕ ਬਣ ਕੇ, ਨਿਮਾਣੇ ਬਣ ਕੇ, ਨਿਤਾਣੇ ਬਣ ਕੇ, ਉੱਚਿਆਂ ਗੱਲ ਨਹੀਂ ਬਣਨੀ ਜੀ। ਜੇ ਹੰਕਾਰ ਨਹੀਂ ਨਾ ਗਿਆ ਸਾਡੇ ਅੰਦਰੋਂ, ਈਗੋ ਨਹੀਂ ਨਾ ਗਈ, ਤੇ ਪਤਾ ਜੇ ਗੁਰੂ ਰਾਮਦਾਸ ਪਾਤਸ਼ਾਹ ਜੀ ਕੀ ਕਹਿੰਦੇ ਨੇ? ਗੁਰੂ ਉਹਨਾਂ ਨੂੰ ਪਿੱਠ ਦਿੰਦਾ ਜੀ, ਗੁਰੂ ਉਹਨਾਂ ਨੂੰ ਦਰਸ਼ਨ ਵੀ ਨਹੀਂ ਦਿੰਦਾ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਤੇ ਮਿਲਦਾ ਕਿਹਨਾਂ ਨੂੰ ਹੈ? ਨਾਮਦੇਉ ਮੁਖ ਲਾਇਆ। ਉਹਨਾਂ ਨੂੰ ਪ੍ਰਾਪਤੀ ਹੁੰਦੀ ਜੇ ਸਾਧ ਸੰਗਤ। ਬਸ ਇਹ ਅਰਦਾਸ ਕਰਿਆ ਕਰੋ, ਮਹਾਰਾਜ ਆਪਣੇ ਚਰਨਾਂ ਨਾਲ ਜੋੜੀ ਰੱਖੀਂ, ਟੁੱਟੀ ਗੰਢ ਲਈਂ। ਹਮ ਔਗੁਣ ਭਰੇ ਇੱਕ ਗੁਣ ਨਾਹੀ। ਸਾਡੇ ਕੋਲ ਸਾਡਾ ਕੋਈ ਗੁਣ ਹੈ ਹੀ ਨਹੀਂ, ਔਗੁਣਾਂ ਦੇ ਭਰੇ ਹਾਂ। ਸਾਹਿਬ ਬਖਸ਼ ਕੇ ਆਪਣੇ ਗਲ ਦੇ ਨਾਲ ਲਾ ਲਵੀਂ, ਅਸੀਂ ਤੇਰੇ ਹੀ ਹਾਂ। ਸਤਿਗੁਰੂ ਕਿਰਪਾ ਕਰਨ, ਬਖਸ਼ਿਸ਼ ਕਰਨ, ਰਹਿਮਤ ਕਰਨ, ਦਇਆ ਕਰਨ। ਅੱਜ ਦਾ ਇਹ ਮਹਾਨ ਪਵਿੱਤਰ ਦਿਨ, ਜਿਸ ਦਿਨ ਸਤਿਗੁਰੂ ਜੀ ਨੇ ਉਹਨਾਂ 40 ਮੁਕਤਿਆਂ ਨੂੰ ਬਖਸ਼ਿਸ਼ਾਂ ਦਿੱਤੀਆਂ, ਉੱਥੇ ਭਾਈ ਮਹਾਂ ਸਿੰਘ ਨੂੰ ਆਪਣੇ ਗਲ ਦੇ ਨਾਲ ਲਾਇਆ, ਬਖਸ਼ਿਸ਼ਾਂ ਨਾਲ ਨਿਵਾਜਿਆ। ਗੁਰੂ ਮਿਹਰ ਕਰਨ, ਸਾਡੀ ਅਰਦਾਸ ਵੀ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਦਰ ਕਬੂਲ ਹੋਵੇ, ਸਾਡਾ ਆਣਾ ਸਫਲ ਹੋਵੇ, ਸਾਡੇ ਕਾਰਜ ਸਫਲੇ ਹੋਣ, ਸਾਡੀਆਂ ਕਠਿਨਾਈਆਂ ਦੂਰ ਹੋਣ, ਮੁਸ਼ਕਲਾਤਾਂ ਦੂਰ ਹੋਣ। ਇਹ ਅਰਦਾਸਾਂ ਸਤਿਗੁਰੂ ਦੇ ਚਰਨਾਂ 'ਚ ਸਾਰੇ ਕਰਦੇ ਹਾਂ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਸਤਿਗੁਰੂ ਸਾਰਾ ਮਹੀਨਾ, ਸਾਰੇ ਦਿਨ, ਇਹ ਨਵਾਂ ਸਾਲ ਸਤਿਗੁਰੂ ਸੁੱਖਾਂ ਦਾ ਬਤਾਵੇ। ਕਹਿੰਦੇ ਨੇ ਲੋਕੀ, ਕਹਿ ਰਹੇ ਨੇ ਕਸ਼ਟ ਬੜੇ ਨੇ ਇਸ ਸਾਲ ਵਿੱਚ, ਆਉਣ ਵਾਲੇ ਸਾਲਾਂ ਦੇ ਵਿੱਚ ਦੁਨੀਆ ਕਹਿ ਰਹੀ ਹੈ, ਪਰ ਦੁਨੀਆ ਕਹਿੰਦੀ ਰਵੇ, ਜੇ ਅਸੀਂ ਗੁਰੂ ਦੇ ਬਣ ਕੇ ਰਵਾਂਗੇ ਨਾ, ਤੇ ਸਾਡਾ ਕੋਈ ਬਾਲ ਬਾਂਕਾ ਵੀ ਨਹੀਂ ਕਰ ਸਕਦਾ। ਬੋਲੋ ਸ੍ਰੀ। ਬਸ ਇੰਨਾ ਚੇਤਾ ਰੱਖਿਓ, ਸਾਡੇ ਨੇੜੇ ਕੋਈ ਨਹੀਂ ਆਉਂਦਾ ਕਸ਼ਟ। ਫਿਰ ਜਿੰਨਾ ਨਾਮ ਜਪ ਲਵਾਂਗੇ, ਸਿਮਰਨ ਕਰ ਲਵਾਂਗੇ, ਬੰਦਗੀ ਕਰ ਲਵਾਂਗੇ, ਸੇਵਾ ਕਰ ਲਾਂਗੇ, ਉਹੀ ਲਾਹੇ ਦੀ ਹੈ। ਫਿਰ ਭਾਵੇਂ 25, 26, 27 ਜੋ ਮਰਜ਼ੀ ਆਉਂਦਾ ਰਹੇ, ਜਦ ਗੁਰੂ ਸਾਡੇ ਨਾਲ ਹੈ, ਗੁਰੂ ਮੇਰੇ ਸੰਗ ਸਦਾ ਹੈ ਨਾਲ। ਸਾਰਿਆਂ ਦਾ ਧੰਨਵਾਦ। ਆਓ ਹੁਣ ਬੜੇ ਪਿਆਰ ਸਹਿਤ ਬਹੁਤ ਹੀ ਸਤਿਕਾਰਯੋਗ ਗਿਆਨੀ ਮਹਿੰਦਰ ਸਿੰਘ ਜੀ ਖਾਦਮ, ਵਿਦਵਾਨ, ਗੁਰੂ ਘਰ ਦੇ ਮਹਾਨ ਪ੍ਰਚਾਰਕ, ਉਹ ਆਪ ਜੀ ਦੇ ਸਾਹਮਣੇ। ਬਾਕੀ ਸਮਾਂ 8 ਵਜੇ ਤੱਕ ਸਮਾਂ ਹੈ, ਸੰਗਤ ਦੀ ਬਖਸ਼ਿਸ਼ ਰਹੇਗੀ ਤੇ ਕੋਈ ਗੱਲ ਨਹੀਂ, ਸਮਾਂ ਉੱਪਰ ਵੀ ਲੱਗ ਜਾਏ ਤਾਂ ਵੀ ਕੋਈ ਗੱਲ ਨਹੀਂ, ਕੋਈ ਫਰਕ ਨਹੀਂ ਪੈਂਦਾ। ਅੱਜ ਬੜਾ ਵੱਡਾ ਦਿਨ ਹੈ 40 ਮੁਕਤਿਆਂ ਦਾ, ਮੁਕਤਸਰ ਦਾ, ਭਾਈ ਮਹਾਂ ਸਿੰਘ ਦਾ। ਮੈਂ ਤੇ ਕਹਿੰਦਾ ਇਹ ਅਰਦਾਸ ਵਾਲਾ ਦਿਨ, ਜਦੋਂ ਅਰਦਾਸ ਪ੍ਰਵਾਨ ਹੋਈ ਤੇ ਤੁਹਾਡੀ ਵੀ ਅਰਦਾਸ ਗੁਰੂ ਸਤਿਗੁਰੂ ਪ੍ਰਵਾਨ ਕਰੇ ਜੀ। ਸਾਰਿਆਂ ਦਾ ਧੰਨਵਾਦ। ਆਓ ਸਤਿਕਾਰਯੋਗ ਗਿਆਨੀ ਮਹਿੰਦਰ ਸਿੰਘ ਜੀ ਖਾਦਮ ਕੈਨੇਡਾ ਤੋਂ, ਗੁਰੂ ਘਰ ਦੇ ਮਹਾਨ ਪ੍ਰਚਾਰਕ, ਬਾਕੀ ਦੇ ਬਚਨ ਆਪ ਜੀ ਨੂੰ ਸਰਵਣ ਕਰਾਉਣਗੇ। ਭੁੱਲ ਚੁੱਕ ਦੀ ਖਿਮਾ। ਸਤਿਗੁਰ ਦੀ ਸਾਰੇ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।